ਸਤਿ ਸ੍ਰੀ ਅਕਾਲ।
ਮੱਥਾ ਟੇਕਦਾ ਮਾਸੀ ਜੀ।
ਹਾਂ, ਹਾਂ, ਆਹੋ।
ਬੁੱਚ ਕਰਨ ਲੱਗੇ ਫਿਰ ਹੈ? ਚੱਲ ਇਹ ਤਾਂ ਵਧੀਆ, ਦੰਦਾਂ ਵਾਸਤੇ ਵਧੀਆ ਹੁੰਦਾ ਸਮਾਂ ਦੀ।
ਹਾਂ।
ਹੈ।
ਹਾਂ।
ਦਾਤਣ ਦੂਤਣ ਦੂਜੀ ਰੋੜੀ ਦੀ ਕਰ ਲਿਆ ਕਰੋ।
ਹਾਂ।
ਦੰਦ ਮਜ਼ਬੂਤ ਰਹਿੰਦੇ ਨੇ ਉਹਦੇ ਨਾਲ।
ਚੱਲ ਤੂੰ ਮੇਰੇ ਮੋਤੀਆਂ ਵਰਗੇ ਦੰਦਾਂ ਤੋਂ ਕੀ ਲੈਣਾ, ਤੂੰ ਗੱਲ ਦੱਸ ਵੀ ਇੱਧਰ ਕਿਵੇਂ ਤੁਰਿਆ ਫਿਰਦਾ, ਕਿ ਫੇਰ ਕੋਈ ਚੋਰੀ ਚੱਪਾ ਕਰਨ ਆਇਆ?
ਰਾਮ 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 ਰਾਮ, ਕੰਨ ਫੜਦਾ ਮਾਸੀ, ਮੈਂ ਕਦੇ ਜ਼ਿੰਦਗੀ 'ਚ ਚੋਰੀ ਹੈ ਕਦੇ ਨਹੀਂ ਹੈ ਕੰਮ ਕੀਤਾ ਮੈਂ ਕਦੇ ਵੀ ਹੈ।
ਹੂੰ।
ਦੇਖ, ਦੋਨੇ ਭਾਈਆਂ ਨੇ ਅਸੀਂ ਨੇ ਲੜਦੇ ਆ ਝਗੜਦੇ ਆ, ਜੋ ਮਰਜ਼ੀ ਕਰ ਲਈਏ, ਪਰ ਆਹ ਚੋਰੀ ਵਾਲਾ ਇਲਜ਼ਾਮ ਨਹੀਂ ਮਾਸੀ ਕਦੇ ਸਾਡੇ ਸਿਰ ਤੇ ਆਇਆ, ਸਾਡੇ ਖਾਨਦਾਨ ਤੇ।
ਅੱਛਾ, ਤੇ ਮੈਂ ਪਾਗਲ ਆ, ਮੈਂ ਕਮਲੀ ਆ, ਮੇਰੇ ਦਿਮਾਗ ਤੇ ਠੀਕਰਾ ਮੂਧਾ ਵੱਜਿਆ ਹੋਇਆ ਵੀ ਤੁਸੀਂ ਸਾਰਾ ਟੱਬਰ, ਤੁਸੀਂ ਤਾਂ ਸਾਰੇ ਹੋ ਗਏ ਸਿਆਣੇ, ਮੈਂ ਹੋ ਗਈ ਕਮਲੀ।
ਦੇਖ ਮਾਸੀ, ਮਾਇਆ ਜੀ, ਮਾਇਆ ਜੀ, ਮੈਂ ਤੈਨੂੰ ਐ ਕਹਿਣਾ ਵੀ ਇਹ ਗੱਲਾਂ ਚੰਗੀਆਂ ਨਹੀਂ ਹੁੰਦੀਆਂ, ਆਪਾਂ ਰਿਸ਼ਤੇਦਾਰਾਂ ਰਿਸ਼ਤੇਦਾਰੇ ਬਣ ਕੇ ਰਹੀਏ, ਆਪਾਂ ਘਰ ਦੇ ਮੁਖੀ ਨਾ ਬਣੀਏ ਹੈ।
ਦੇਖ ਭਾਈ, ਤੂੰ ਚੱਕਿਆ ਸਾਡਾ।